मानक जलाली खाड़ नाम कबाडी पाणे साम्हूं पईंदी हुई कबी खाबे खपे पई खादा खूबी हुई बूरियूं हांजी उहो पुराणे बजणी आहे बाज खण आयो पईंदी हुई कब्डी सामे पकिड़े हिकु पासे जलाल मेरे बि दूज पासे चङियूं स्किल पई हुई कब्डी चङी उहो बिल्कुलु साम्हूं लखा जांच लेक ਤੇਰੀ ਮੰਮੀ ਤੇਰੇ ਲਈ ਖਾਣ ਨੂੰ ਲਿਆ ਕੇ ਆਈ ਹੈ ਉਹ ਲਖਣ ਜਾਂ ਤੋਂ ਬਬੂ ਜਲਾਲ ਦੇ ਖਾਤੇ ਦੇ ਜੁੜ ਰਹਾ ਹੋਇਆ ਲਓ ਵੀ ਮੇਰੇ ਪੰਜਾਬੀ ਵੀਰੋ ਪੈਂਦੀ ਹੋਈ ਕਬੱਡੀ ਸਾਹਮਣੇ ਪੈਂਦੀ ਹੋਈ ਚੌਹਾਂ ਝਾਪੀਆਂ ਦੀ ਚੈਨ ਕਿ ਖੜੇ ਖਾਣ ਤੇ ਝਾਪੀਆਂ ਵੀ ਕਬੱਡੀ ਖਿਡਾਰੀ ਅਜਮੇਰ ਜਲਾਲ ਦੀ ਲਖਣ ਦੀ ਪਾਈ ਹੋਈ ਕਹਾਣੀ ਬੜਾ ਵਾਹ ਕਿ ਮੇਰੇ ਮਿੱਤਰੋ ਇਹ ਅਮੋਲਕ ਹੀਰੇ ਕਬੱਡੀ ਖੇਡੇ ਲੰਬੇਰਾ ਸਵਾ ਕਬੱਡੀ ਖੇਡਿਆ ਕਿਤੇ ਕਨੇਡਾ ਖੇਡਿਆ ਕਿਤੇ ਇੰਗਲੈਂਡ ਖੇਡਿਆ ਕਦੇ ਮੇਰੇ ਮਿੱਤਰੋ ਹਰਜੀਤ ਸਿੰਘ ਤਲਵਾਰ ਕਲਬ ਜਗਰਾਵ ਵੱਲੋਂ ਬੜੀਆਂ ਤਕੜੀਆਂ ਕਬੱਡੀਆਂ ਅਜਮੇਰ ਜਲਾਲ ਨੇ ਪਾਈਆਂ ਬੜਾ ਉਹ ਲੱਖਾਂ ਦਾ ਲਾਹ ਹੋਇਆ ਜੱਫਾ ਜਲਾਲ दुनिया मानती है यारों तो आगे इस मकान जित गया उस तेज रख रहे हैं लो जी चला लो बैरा चल मशीन पी हुई कबड्डी तो के लोहे वर्गे पट्टा उसे

जलान पकता चुगर आ जाता कबड्डी पई हुई कबड्डी सामने जलान वाला चुप कौटी कौटी करता हुआ यह अच्छी कौटी कौटी करते फिरतेजाबा

ਅਗਲਾ ਹੋ ਰਿਹਾ ਸੈੱਡ ਦੇ ਪੱਟੇ ਦਾ ਦੇਖੀ ਦੋਨੇ ਟੀਮਾਂ ਕੱਟ ਕੇ ਇਹਨਾਂ ਹਾਰੀਆਂ ਹੋਈਆਂ ਟੀਮਾਂ ਨੂੰ ਨਾਮ ਦੇ ਦੇਣੇ ਇਹ ਸਾਡੀ ਸਮੁੱਚੀ ਟੂਰਨਾਮੈਂਟ ਕਮੇਟੀ ਵੱਲੋਂ ਫੈਸਲਾ ਮੇਰੇ ਵੀਰ ਮੇਰੇ ਨਾਲੇ ਨਾਲ ਫਿਰ ਬਾਹਰ ਆ ਜੇ ਹਾਂ ਇਹ ਸਾਡੀ ਟੂਰਨਾਮੈਂਟ ਕਮੇਟੀ ਵੱਲੋਂ ਫੈਸਲਾ ਹੈ ਚੱਲ ਵਿਸ਼ਕੀਨਾ ਆਓ ਪੰਜਾਬੀ ਵੀਰੋ ਮਾਰੀ ਹੋਈ ਪੱਟ ਤੇ ਥਾਪੀ ਚੁੱਕਿਆ ਹੋਇਆ ਗੱਭਰੂ ਅਗਲੀ ਕਬੱਡੀ ਤੇਰੀ ਬਾਣੀ ਹੈ ਸਭੇ ਪੱਟੇ ਵਾਲੇ ਕਬੱਡੀਆਂ ਪਾਉਂਦਾ ਹੈ ਵਾਹ ਵਾਹ ਇਹਦੇ 사이 ਹੋਈ ਕਬੱਡੀ ਇੱਕ ਪਾਸੇ ਚੋਕੂ ਦੂਜੇ ਪਾਸੇ ਜੰਗੀ ਵਾਲੀਆਂ ਹਰਕੀ ਦੀ ਹਰਕੀ ਹਾਸਾ ਹੋਇਆ ਵਾਹ ਵਾਹ वाह अॼ जी छी हुई थापी सबरूरी भाॼी हुई कबडी लखा जा अंक अॼु वेज खाते में जुड़ा हुया